ਬਾਣੀ ਆਪਾਂ ਜੋ ਵਿਚਾਰ ਰਹੇ ਹਾਂ ਅਨੰਦ ਸਾਹਿਬ ਦੀ ਲੜੀਵਾਰ, ਆਓ ਆਪਾਂ ਇਸ ਨੂੰ ਅੱਗੇ ਵਿਚਾਰਨਾ ਸ਼ੁਰੂ ਕਰਦੇ ਹਾਂ। ਬਾਣੀ ਨੂੰ ਸਮਝੀਏ, ਬਾਣੀ ਨੂੰ ਹਿਰਦੇ ਵਿੱਚ ਵਸਾਈਏ। ਅਸੀਂ ਬਾਣੀ ਰੋਜ਼ ਪੜ੍ਹਦੇ ਹਾਂ, ਪਰ ਬਾਣੀ ਪੜ੍ਹਨ ਦਾ ਸਾਡਾ ਜਿਹੜਾ ਮਕਸਦ ਹੈ ਉਹ ਬਾਣੀ ਦਾ ਵਪਾਰ ਕਰਨਾ ਨਹੀਂ, ਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਣਾ ਹੋਣਾ ਚਾਹੀਦਾ ਹੈ, ਫਿਰ ਸਾਨੂੰ ਸਮਝ ਆਏਗੀ। ਸੋ ਆਓ ਬਾਣੀ ਵਿਚਾਰਨੀ ਸ਼ੁਰੂ ਕਰਦੇ ਹਾਂ। ਜਿਉ ਤੂੰ ਚਲਾਹੇ ਤਿਵ ਚੱਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਸੁਆਮੀ ਮਾਲਕ ਪ੍ਰਭੂ, ਜਿਵੇਂ ਤੂੰ ਸਾਨੂੰ ਜੀਵਾਂ ਨੂੰ ਜੀਵਨ ਸੜਕ ਉੱਤੇ ਤੋਰਦਾ ਹੈ, ਤਿਵੇਂ ਅਸੀਂ ਤੁਰਦੇ ਹਾਂ ਤੁਰਦੇ ਹਾਂ, ਜਾ ਰਹੇ ਹਾਂ, ਚੱਲ ਰਹੇ ਹਾਂ। ਬਸ ਮੈਨੂੰ ਇੰਨੀ ਸੂਝ ਪਈ ਹੈ ਕਿ ਤੇਰੇ ਗੁਣਾਂ ਦਾ ਭੇਤ ਮੈਂ ਨਹੀਂ ਜਾਣਦਾ, ਯਾਨੀ ਸਾਰੇ ਤੇਰੇ ਗੁਣ ਕਿੰਨੇ ਨੇ ਉਹਨਾਂ ਦਾ ਭੇਤ ਮੈਨੂੰ ਨਹੀਂ ਹੈ, ਕਿਉਂਕਿ ਮੈਂ ਅਣਜਾਣ ਹਾਂ। ਤੇ ਜਿਸ ਤਰ੍ਹਾਂ ਤੂੰ ਮੈਨੂੰ ਚਲਾ ਰਿਹਾ, ਬਸ ਇਹ ਗੱਲ ਜ਼ਰੂਰ ਹੈ ਕਿ ਮੈਂ ਉਸ ਤਰ੍ਹਾਂ ਚੱਲ ਰਿਹਾ, ਹਰ ਇੱਕ ਜੀਵ ਚੱਲ ਰਿਹਾ ਹੈ। ਜਿਵ ਤੂੰ ਚਲਾਹੇ ਤਿਵੈ ਚੱਲੈ, ਜਿਨਾ ਮਾਰਗ ਪਾਵੈ। ਤੇ ਇਹ ਵੀ ਸਮਝ ਆਉਂਦੀ ਹੈ ਕਿ ਜਿਨ੍ਹਾਂ ਨੂੰ ਤੂੰ ਸਹੀ ਰਸਤੇ ਤੇ ਤੋਰਦਾ ਮਾਲਕਾ, ਉਹ ਸਹੀ ਰਸਤੇ ਤੇ ਤੁਰਦੇ ਹੈ। ਤੇ ਇਹ ਇਹ ਵੀ ਤੇਰੀ ਕਿਰਪਾ ਹੈ ਕਿ ਤੂੰ ਉਹਨਾਂ ਨੂੰ ਸਹੀ ਮਾਰਗ ਤੇ ਪਾਉਂਦਾ ਹੈ। ਕਰ ਕਿਰਪਾ ਜਿਨ ਨਾਮ ਲਾਹੇ, ਸੇ ਹਰ ਹਰ ਸਦਾ ਧਿਆਵੈ। ਜਿਸ ਨਾਲ ਜਿਨ੍ਹਾਂ ਉੱਤੇ ਤੂੰ ਕਿਰਪਾ ਕਰ ਦਿੰਦਾ ਹੈ, ਉਹ ਤੇਰੇ ਗਿਆਨ ਨਾਲ, ਤੇਰੀ ਵਜੂਦਗੀ ਦੇ ਗਿਆਨ ਨਾਲ ਤੇਰੀ ਹੋਂਦ ਨੂੰ ਸਮਝ ਲੈਂਦੇ ਹੈ, ਫਿਰ ਉਹ ਹਮੇਸ਼ਾ ਤੈਨੂੰ ਯਾਦ ਰੱਖਦੇ ਹੈ, ਕਿਉਂਕਿ ਹਰ ਜਗ੍ਹਾ, ਹਰ ਸਮੇਂ, ਹਰ ਥਾਂ ਉਹਨਾਂ ਨੂੰ ਪਰਮਾਤਮਾ ਫੀਲ ਹੁੰਦਾ ਹੈ, ਮਹਿਸੂਸ ਹੁੰਦਾ ਹੈ। ਇਸ ਕਾਇਨਾਤ ਵਿੱਚ ਉਹ ਰਮਿਆ ਹੋਇਆ ਮਾਲਕ ਉਹਨਾਂ ਨੂੰ ਦਿਸਦਾ ਹੈ। ਜਿਸ ਨੂੰ ਕਥਾ ਸੁਣਾਹੇ ਆਪਣੀ, ਸੇ ਗੁਰਦੁਆਰੈ ਸੁਖ ਪਾਵੈ। ਜਿਸ ਮਨੁੱਖ ਮਨੁੱਖ ਨੂੰ ਵੀ ਤੂੰ ਆਪਣੀ ਸਿਫਤ ਸਲਾਹ ਦੀ ਬਾਣੀ ਸੁਣਾਉਣਾ ਹੈ ਤੇ ਸੁਣਨ ਵੱਲ ਪ੍ਰੇਰਦਾ ਹੈ, ਉਹ ਫਿਰ ਗੁਰੂ ਦਰ ਤੇ ਪਹੁੰਚ ਜਾਂਦੇ ਹੈ, ਯਾਨੀ ਗੁਰੂ ਦੇ ਲੜ ਲੱਗ ਜਾਂਦੇ ਹੈ, ਗੁਰੂ ਦੀ ਬਾਣੀ ਨਾਲ ਆਤਮਿਕ ਆਨੰਦ ਮਾਣਦੇ ਹੈ। ਕਹੈ ਨਾਨਕ ਸੱਚੇ ਸਾਹਿਬ, ਜਿਉ ਭਾਵੈ ਤਿਵੈ ਚਲਾਵੈ। ਗੁਰੂ ਜੀ ਕਹਿੰਦੇ, ਐ ਮੇਰੇ ਮਾਲਕਾ, ਸਦਾ ਥਿਰ ਰਹਿਣ ਵਾਲੇ ਮਾਲਕਾ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਸਾਨੂੰ ਜੀਵਨ ਰਾਹ ਉੱਤੇ ਤੂੰ ਤੋਰਦਾ ਹੈ। ਯਾਨੀ ਹੁਕਮ ਰਜਾਈ ਚੱਲਣਾ, ਅਸੀਂ ਚੱਲ ਤੇ ਉਹਦੇ ਸਭ ਹੁਕਮ ਵਿੱਚ ਰਹੇ ਹਾਂ, ਬਸ ਸਾਨੂੰ ਮਹਿਸੂਸ ਕਰਨ ਦੀ ਲੋੜ ਹੈ ਕਿ ਸਾਨੂੰ ਪਰਮਾਤਮਾ ਦੇ ਹੁਕਮ ਵਿੱਚ ਰਹਿਣਾ ਜ਼ਰੂਰੀ ਹੈ ਸਾਡਾ। ਅਸੀਂ ਉਹਨਾਂ ਕੁਦਰਤੀ ਨਿਯਮਾਂ ਦੇ ਵਿੱਚ ਜਿਉਣਾ ਕਰੀਏ ਜੋ ਸਾਡੇ ਵਾਸਤੇ ਮਾਲਕ ਨੇ ਬਣਾਏ ਆ, ਜਿਹੜੇ ਜਿਹੜੇ ਨਿਯਮ ਦੇ ਵਿੱਚ ਅਸੀਂ ਬਣੇ ਆ ਉਸ ਨਿਯਮ ਵਿੱਚ ਰਹਿਣਾ ਸ਼ੁਰੂ ਕਰੀਏ। ਇਹ ਸੋਹਿਲਾ ਸ਼ਬਦ ਸੁਹਾਵਾ। ਗੁਰੂ ਜੀ ਕਹਿੰਦੇ ਸਤਿਗੁਰ ਦਾ ਇਹ ਸ਼ਬਦ ਬਾਣੀ ਆਤਮਿਕ ਜੀਵ ਆਤਮਿਕ ਜੀਵਨ ਦੇਣ ਵਾਲਾ ਇੱਕ ਗੀਤ ਹੈ, ਆਤਮਿਕ ਜੀਵਨ ਉੱਚਾ ਸੁੱਚਾ ਕਰਨ ਵਾਲਾ ਇੱਕ ਗੀਤ ਹੈ। ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹ ਗੱਲ ਨੂੰ ਯਕੀਨ ਕਰਕੇ ਮੰਨੀਏ ਕਿ ਸਤਿਗੁਰੂ ਜੀ ਜਿਹੜਾ ਸਾਨੂੰ ਉਪਦੇਸ਼ ਦੇ ਰਿਹਾ ਹੈ, ਜਿਹੜਾ ਸ਼ਬਦ ਸੁਣਾ ਰਿਹਾ ਹੈ, ਉਹ ਆਤਮਿਕ ਆਨੰਦ ਦੇਣ ਵਾਲਾ ਹੈ। ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਗੁਰੂ ਜੀ ਕਹਿੰਦੇ ਇਹ ਸੋਹਿਲਾ, ਇਹ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਹਨਾਂ ਦੇ ਮਨ ਵਿੱਚ ਵਸਦੀ ਹੈ ਜਿਨ੍ਹਾਂ ਦੇ ਮੱਥੇ ਦੇ ਲੇਖ ਉਘੜਦੇ ਹੈ, ਜਿਨ੍ਹਾਂ ਦੇ ਮੱਥੇ ਦੇ ਲੇਖ ਚੰਗੇ ਹੈ, ਸੰਸਕਾਰ ਚੰਗੇ ਹੈ। ਇੱਕ ਫਿਰੇ ਘਨੇਰੇ ਕਰੇ ਗੱਲਾਂ ਗੱਲੀਂ ਕਿਨੇ ਨਾ ਪਾਇਆ। ਬਹੁਤੇ ਲੋਕੀ ਗੁਰੂ ਜੀ ਕਹਿੰਦੇ ਐਵੇਂ ਝੱਖ ਮਾਰਦੇ ਫਿਰਦੇ ਹੈ ਕਿ ਸਾਡੇ ਕੋਲ ਰੱਬ ਹੈ, ਅਸੀਂ ਰੱਬ ਨੂੰ ਸਮਝ ਲਿਆ, ਅਸੀਂ ਆਹ ਰੱਬ ਹੈਗਾ, ਮਤਲਬ ਬਗੈਰ ਕਿਸੇ ਗਿਆਨ ਤੋਂ ਵਿਵੇਕ ਤੋਂ ਗੱਲ ਕਰਦੇ ਹੈ, ਪਰ ਉਤਲੀਆਂ ਉਤਲੀਆਂ ਗੱਲਾਂ ਕਰਦੇ ਹੈ, ਅਨੁਭਵ ਵਿੱਚ ਉਹਨਾਂ ਦੇ ਨਹੀਂ ਹੈ, ਆਤਮਿਕ ਆਨੰਦ ਉਹਨਾਂ ਨੂੰ ਨਹੀਂ ਮਿਲਿਆ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਇਸ ਕਰਕੇ ਨਾਨਕ ਆਖਦਾ ਹੈ ਸਤਿਗੁਰੂ ਦਾ ਸੁਣਾਇਆ ਹੋਇਆ ਸ਼ਬਦ ਆਤਮਿਕ ਆਨੰਦ ਦੇਣ ਵਾਲਾ ਹੈ, ਤੇ ਜਿਹੜਾ ਫਿਰ ਇਸ ਸ਼ਬਦ ਨਾਲ ਜੁੜੇਗਾ ਆਤਮਿਕ ਆਨੰਦ ਪ੍ਰਾਪਤ ਕਰ ਲਏਗਾ, ਉਹ ਜੁੜ ਜਾਏਗਾ ਮਾਲਕ ਨਾਲ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਗੁਰੂ ਜੀ ਕਹਿੰਦੇ ਉਹ ਮਨੁੱਖ ਪਵਿੱਤਰ ਹੋ ਜਾਂਦੇ ਆ, ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਜਿਹੜੇ ਪਰਮਾਤਮਾ ਨੂੰ ਯਾਦ ਰੱਖਦੇ ਹੈ, ਧਿਆਉਂਦੇ ਹੈ, ਚੇਤੇ ਵਿੱਚ ਰੱਖਦੇ ਹੈ, ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹੈ। ਸੌਖਾ ਤਰੀਕਾ ਸਮਝਣ ਦਾ ਕਿ ਸਾਨੂੰ ਰੱਬ ਯਾਦ ਹੈ ਤੇ ਅਸੀਂ ਫਿਰ ਗੁਨਾਹ ਨਹੀਂ ਕਰਾਂਗੇ, ਅਸੀਂ ਗਲਤੀਆਂ ਨਹੀਂ ਕਰਾਂਗੇ, ਅਸੀਂ ਵਿਵੇਕ ਨਾਲ ਜਿਵਾਂਗੇ, ਅਸੀਂ ਵਿਚਾਰ ਕੇ ਆਪਣਾ ਜੀਵਨ ਜਿਵਾਂਗੇ। ਜਿਹੜੀ ਗੱਲ ਅਸੀਂ ਅਰਦਾਸ ਵਿੱਚ ਕਹਿੰਦੇ ਹਾਂ, ਮਨ ਨੀਵਾਂ ਮਤ ਉੱਚੀ, ਮਨ ਨੀਵਾਂ ਕਰਕੇ ਮਤ ਉੱਚੀ ਰੱਖ ਕੇ ਜਿਵਾਂਗੇ।
ਮਤ ਵਰਤਾਂਗੇ ਆਪਣੀ, ਵਿਵੇਕ ਵਰਤਾਂਗੇ ਆਪਣਾ। ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਜਿਨ੍ਹਾਂ ਨੇ ਵੀ ਗੁਰੂ ਦੀ ਮੱਤ ਲੈ ਕੇ ਉਸ ਮਾਲਕ ਨਾਲ ਜੁੜ ਗਏ ਤੇ ਉਸ ਮਾਲਕ ਨੂੰ ਸਿਮਰਿਆ, ਉਹ ਸੁੱਧ ਆਚਰਣ ਵਾਲੇ ਹੋ ਗਏ, ਆਤਮਿਕ ਜੀਵਨ ਉੱਚਾ ਹੋ ਗਿਆ ਉਹਨਾਂ ਦਾ, ਪਵਿੱਤ ਹੋ ਗਏ। ਪਵਿੱਤ ਹੋਣ ਦਾ ਮਤਲਬ ਉਹਨਾਂ ਦਾ ਆਚਰਣ ਸੁੱਧ ਹੋ ਗਿਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਵਾਈਆ। ਉਹਨਾਂ ਦੇ ਨਾਲ ਲੱਗ ਕੇ ਫਿਰ ਉਹਨਾਂ ਦੇ ਪਰਿਵਾਰ ਦੇ ਜੀਵ ਤੇ ਉਹਨਾਂ ਨਾਲ ਜੁੜਨ ਵਾਲੀ ਸੰਗਤ ਉਹ ਵੀ ਪਵਿੱਤਰ ਹੋ ਜਾਂਦੀ ਹੈ, ਉਹ ਵੀ ਰਸਤਾ ਬਦਲ ਦਿੰਦੀ ਹੈ ਆਪਣਾ, ਉਹ ਵੀ ਚੰਗੇ ਰਸਤੇ ਤੇ ਤੁਰ ਪੈਂਦੀ ਹੈ। ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਗੁਰੂ ਜੀ ਕਹਿੰਦੇ ਹਰੀ ਨਾਮ ਇੱਕ ਐਸਾ ਸੋਮਾ ਹੈ, ਪਰਮਾਤਮਾ ਦੀ ਯਾਦ ਐਸੀ ਇੱਕ ਸੋਮਾ ਹੈ, ਇੱਕ ਐਸਾ ਸਾਧਨ ਹੈ ਜਿਹੜਾ ਵਸਾਵੇ ਮਨ ਵਿੱਚ ਉਹ ਵੀ ਪਵਿੱਤਰ, ਜਿਹੜਾ ਸੁਣੇ ਉਹ ਵੀ ਪਵਿੱਤਰ, ਤੇ ਜਿਹੜਾ ਇਸ ਮਨ ਵਿੱਚ ਵਸਾਉਂਦੇ ਹੈ ਪਵਿੱਤਰ ਹੋ ਜਾਂਦੇ ਆ ਉਸ ਮਾਲਕ ਦੀ ਯਾਦ। ਯਾਨੀ ਪਰਮਾਤਮਾ ਨੂੰ ਚੌਵੀ ਘੰਟੇ ਚੇਤੇ ਰੱਖਣ ਵਿੱਚ ਸਾਡਾ ਭਲਾ ਹੈ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਇਸ ਕਰਕੇ ਨਾਨਕ ਜੀ ਆਖਦੇ ਹੈ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਉਸ ਮਾਲਕ ਨੂੰ, ਪਰਮਾਤਮਾ ਨੂੰ ਚੌਵੀ ਘੰਟੇ ਸਿਮਰਨ ਕੀਤਾ, ਯਾਦ ਰੱਖਦੇ ਹੈ, ਜਿਹੜੀ ਉਹਦੀ ਹੋਂਦ ਨੂੰ, ਵਜੂਦ ਨੂੰ ਸਮਝਦੇ ਹੈ, ਹਮੇਸ਼ਾ ਆਪਣੇ ਨਾਲ ਇਸ ਕਾਇਨਾਤ ਵਿੱਚ ਸਮਝਦੇ ਹੈ, ਉਹ ਫਿਰ ਪਵਿੱਤਰ ਹੋ ਜਾਂਦੇ ਹੈ, ਸੋਹਣੇ ਜੀਵਨ ਵਾਲੇ ਹੋ ਜਾਂਦੇ ਹੈ। ਕਰਮੀ ਸਹਿਜ ਨ ਉਪਜੈ ਬਿਨ ਸਹਿਜੇ ਸਹਸਾ ਨਾ ਜਾਏ। ਦੇਖੋ ਗੁਰੂ ਜੀ ਕਹਿੰਦੇ ਕਰਮੀ, ਜੇ ਅਸੀਂ ਬਾਹਰੋਂ ਧਾਰਮਿਕ ਕਰਮ ਕਰਦੇ ਰਹੀਏ, ਇੱਥੇ ਗੁਰੂ ਜੀ ਜਿਹੜਾ ਕਰਮੀ ਸ਼ਬਦ ਵਰਤਦੇ ਨਾ, ਕਰਮ ਕਾਂਡਾਂ ਵਾਸਤੇ ਵਰਤਦੇ ਆ। ਜਿਹੜੇ ਅਸੀਂ ਬਾਹਰੋਂ ਧਾਰਮਿਕ ਕਰਮ ਕਾਂਡ ਕਰਦੇ ਹਾਂ, ਉਹਨਾਂ ਨਾਲ ਸਾਡਾ ਜਿਹੜਾ ਸੂਝ ਹੈ ਜਿਹੜੀ ਸਾਡੀ, ਉਹ ਸਹਿਜ ਵਿੱਚ ਨਹੀਂ ਜਾਂਦੀ, ਸਹਿਜ ਨਹੀਂ ਅੰਦਰ ਪੈਂਦਾ। ਤੇ ਜੇ ਸਹਿਜ ਸਾਡੇ ਅੰਦਰ ਨਹੀਂ ਆਇਆ ਤੇ ਸਾਡਾ ਸੰਸਾ ਨਹੀਂ ਮੁੱਕਦਾ, ਫਿਰ ਇਹ ਸੰਸਾ ਦੂਰ ਨਹੀਂ ਹੁੰਦਾ, ਇਹ ਸੰਸਾ ਹਮੇਸ਼ਾ ਬਣਿਆ ਰਹਿੰਦਾ ਹੈ। ਇਹ ਇਹ ਸਹਿਜ ਨਾਲ ਹੀ ਸੰਸੇ ਨੇ ਜਾਣਾ ਹੈ। ਨ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ। ਗੁਰੂ ਜੀ ਕਹਿੰਦੇ ਇਹ ਸਹਸਾ ਅਨੇਕ ਬੰਦੇ ਕਰਮ ਕਰ ਕਰਕੇ ਹਾਰ ਗਏ, ਜਾਨੀ ਧਾਰਮਿਕ ਕਰਮ ਕਾਂਡ ਕਰਕੇ ਹਾਰ ਗਏ, ਪਰ ਮਨ ਦਾ ਤੋਖਲਾ ਸੰਯਮ ਕਿਸੇ ਤਰੀਕੇ ਨਾਲ ਨਹੀਂ ਜਾਂਦਾ।
ਫਿਰ ਗੁਰੂ ਜੀ ਇਹ ਸਹਿਸਾ ਕਰ ਕੀ ਰਿਹਾ? ਇਹ ਸਾਨੂੰ ਸਾਡੇ ਦਾ ਨੁਕਸਾਨ ਕੀ ਹੈ ਇਹਦੇ ਨਾਲ? ਸਹਿਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਗੁਰੂ ਜੀ ਕਹਿੰਦੇ ਇਸ ਸੰਸੇ ਕਰਕੇ ਨਾ ਇਹ ਮਨ ਫਿਰ ਮੈਲਾ ਰਹਿੰਦਾ ਹੈ। ਇਹ ਮਨ ਹਮੇਸ਼ਾ ਮੈਲਾ ਰਹਿੰਦਾ। ਮਨ ਦੀ ਇਹ ਮੈਲ ਕਿਸੇ ਬਾਹਰੀ ਜੁਗਤੀ ਨਾਲ ਨਹੀਂ ਲਹਿੰਦੀ। ਗੁਰੂ ਜੀ ਕਹਿੰਦੇ ਬਾਹਰੀ ਜੁਗਤੀਆਂ ਨਾਲ ਨਹੀਂ ਧੁੱਪਦੀ। ਹੁਣ ਦੇਖੋ, ਆਪਾਂ ਇੱਥੇ ਆਪਣੇ ਵਿਚਾਰ ਨੂੰ ਬਾਣੀ ਪੜ੍ਹਨਾ ਪੜ੍ਹਦੇ ਪੜ੍ਹਦੇ ਰੋਕੀਏ ਤੇ ਸਮਝੀਏ, ਤਾਂ ਕਿ ਵਿਚਾਰ ਵਿੱਚ ਬੈਠੇ ਕਰ। ਜਿਹੜੇ ਅਸੀਂ ਬਾਹਰੀ ਕਰਮਕਾਂਡ ਜਿੰਨੇ ਵੀ ਗੁਰੂ ਦੇ ਨਾਂ ਤੇ ਕਰ ਰਹੇ ਹਾਂ ਜਾਂ ਬਾਣੀ ਦੇ ਨਾਂ ਤੇ ਕਰ ਰਹੇ ਹਾਂ ਜਾਂ ਅਸੀਂ ਰੱਬ ਦੇ ਨਾਂ ਤੇ ਕਰ ਰਹੇ ਹਾਂ, ਗੁਰੂ ਜੀ ਕਹਿੰਦੇ ਉਹਨਾਂ ਨਾਲ ਨਹੀਂ ਗੱਲ ਬਣਨੀ, ਉਹਨਾਂ ਨਾਲ ਸਹਿਜ ਨਹੀਂ ਆਉਣਾ। ਸਹਿਜ ਆਏ ਬਿਨਾਂ ਸੰਸਾ ਨਹੀਂ ਜਾਣਾ ਤੇ ਇਸ ਸੰਸੇ ਕਾਰਨ ਸਾਡਾ ਮਨ ਹੈ ਜਿਹੜਾ ਉਹ ਮਲੀਨ ਹੋਇਆ ਪਿਆ ਹੈ, ਮਤਲਬ ਮੈਲਾ ਹੋਇਆ ਪਿਆ। ਤੇ ਉਹ ਕਿਹੜਾ ਤਰੀਕਾ ਜਿਹਦੇ ਨਾਲ ਇਹ ਧੋਤਾ ਜਾ ਸਕਦਾ? ਧੋਤਾ ਹੀ ਨਹੀਂ ਜਾ ਸਕਦਾ ਕਿ ਬਾਹਰੀ ਸੰਜਮ ਜਿਹੜੇ ਅਸੀਂ ਕਰਦੇ ਹਾਂ, ਬਾਹਰੀ ਜਿਹੜੇ ਅਸੀਂ ਤਰੀਕੇ ਵਰਤਦੇ ਹਾਂ, ਇਹਨਾਂ ਨਾਲ ਮਨ ਨਹੀਂ ਸਾਫ਼ ਹੁੰਦਾ। ਦੇਖੋ, ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਸਾਨੂੰ ਗੁਰੂ ਜੀ ਕੀ ਦੱਸਦੇ ਹੈ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਬਸ ਸੇਮ ਚੀਜ਼ ਹੈ, ਉੱਥੇ ਵੀ ਅਸੀਂ ਸੋਚਾਂ, ਉੱਥੇ ਇਕੱਲੇ ਸੋਚ ਪਵਿੱਤਰਤਾ ਦੀ, ਮਤਲਬ ਬਾਹਰੀ ਇਸ਼ਨਾਨ ਦੀ ਗੱਲ ਕਰੀ ਹੈ। ਇੱਥੇ ਗੁਰੂ ਜੀ ਨੇ ਸਾਰੇ ਕਰਮ ਕਾਂਡਾਂ ਦੀ ਗੱਲ ਕਰੀ ਹੈ ਜਿਹੜੇ ਅਸੀਂ ਬਾਹਰੀ ਕਰ ਰਹੇ ਹਾਂ ਔਰ ਅਸੀਂ ਕਰੀ ਜਾ ਰਹੇ ਹਾਂ। ਤੇ ਗੁਰੂ ਜੀ ਕਹਿ ਰਹੇ ਨਹੀਂ, ਇਹਦੇ ਨਾਲ ਗੱਲ ਨਹੀਂ ਬਣਨੀ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਗੁਰੂ ਜੀ ਕਹਿੰਦੇ ਇਹ ਸਹਿਸਾ ਤਾਂ ਜਾਊਗਾ, ਸੰਜਮ ਤਾਂ ਆਊਗਾ, ਸਹਿਜ ਤਾਂ ਆਊਗਾ ਜੇ ਤੁਸੀਂ ਇਸ ਮਨ ਨੂੰ ਧੋਓਗੇ। ਤੇ ਮਨ ਕਿੱਥੇ ਧੋਤਾ ਜਾਏਗਾ? ਸ਼ਬਦ ਲਾਗੋ, ਗੁਰੂ ਦੇ ਸ਼ਬਦ ਨਾਲ ਜੁੜੋ, ਬਾਣੀ ਨਾਲ ਜੁੜੋ। ਹਰ ਸਿਉ ਰਹੋ ਚਿਤ ਲਾਏ, ਪਰਮਾਤਮਾ ਨਾਲ ਚਿੱਤ ਜੋੜ ਕੇ ਰੱਖੋ। ਪਰਮਾਤਮਾ ਨਾਲ ਜੁੜ ਕੇ ਆਨੰਦਮਈ ਜੀਵਨ ਜਿਉ, ਪਰਮਾਤਮਾ ਦੀ ਯਾਦ ਨੂੰ ਆਪਣੇ ਅੰਦਰ ਬਣਾਈ ਰੱਖੋ ਤਾਂ ਕਿ ਇਹ ਮਨ ਹੈ ਜਿਹੜਾ ਇਹ ਪਵਿੱਤਰ ਹੋ ਜਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਿਸਾ ਇਵ ਜਾਏ। ਨਾਨਕ ਜੀ ਆਖਦੇ ਐ ਕਿ ਗੁਰੂ ਦੀ ਕਿਰਪਾ ਹੋ ਜੇ ਨਾ, ਫਿਰ ਇਹ ਸਹਿਜ ਉਪਜ ਸਕਦਾ ਹੈ, ਇਹ ਸਹਿਜ ਬਣ ਸਕਦਾ ਹੈ ਤੇ ਇਹ ਸਹਿਸਾ, ਇਹ ਸੰਸਾ ਇਸ ਤਰ੍ਹਾਂ ਅੰਦਰੋਂ ਨਿਕਲ ਸਕਦਾ ਹੈ, ਇਹ ਸੰਸਾ ਇਸ ਤਰ੍ਹਾਂ ਅੰਦਰੋਂ ਕੱਢਿਆ ਜਾ ਸਕਦਾ ਹੈ। ਗੁਰੂ ਦੇ ਸ਼ਬਦ ਨਾਲ ਜੁੜ ਗਏ। ਦੇਖੋ ਫਿਰ ਗੁਰੂ ਜੀ ਕਹਿ ਕੀ ਰਹੇ ਸਾਨੂੰ? ਬਾਣੀ ਨਾਲ ਜੁੜਨ ਵਾਸਤੇ ਕਹਿ ਰਹੇ। ਬਾਣੀ ਨਾਲ ਜੁੜ ਗਏ, ਬਾਣੀ ਦੇ ਵਿਚਾਰ ਨੂੰ ਅੰਦਰ ਲੈ ਕੇ ਜਾਈਏ, ਬਾਣੀ ਦੇ ਭਾਵ ਅਰਥਾਂ ਨੂੰ, ਬਾਣੀ ਦੇ ਜਿਹੜਾ ਸਾਨੂੰ ਸੰਕਲਪ ਦੇ ਰਹੀ ਹੈ ਉਹਦੇ ਨਾਲ ਜੁੜੀਏ। ਬਾਹਰੀ ਕਰਮ ਕਾਂਡਾਂ ਨੂੰ ਛੱਡਦੇ ਜਾਈਏ ਹੌਲੀ ਹੌਲੀ। ਜਿਉਂ-ਜਿਉਂ ਛੱਡਦੇ ਜਾਵਾਂਗੇ, ਜਿਉਂ-ਜਿਉਂ ਸਾਡਾ ਮਨ ਸ਼ੁੱਧ ਹੁੰਦਾ ਜਾਏਗਾ। ਹੁਣ ਅਸੀਂ ਜੇ ਬਾਹਰੋਂ